ਅਕਾਲੀ ਦਲ ਦੇ ਵੱਲੋਂ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਐਲਾਨ ਦੇ ਮੁਤਾਬਕ, ਕਿਉਂਕਿ ਇਹ ਜਿਹੜੀ ਕੁਦਰਤੀ ਆਫਤ ਆਈ ਹੈ ਹੜ੍ਹਾਂ ਦੀ, ਜਿੱਥੇ ਇਹਨੇ ਪੰਜਾਬ ਦੇ ਕਾਫੀ ਸਾਰੇ ਹਿੱਸਿਆਂ ਨੂੰ ਆਪਣੀ ਲਪੇਟ ਵਿੱਚ ਲਿਆ, ਉੱਥੇ ਅਜਨਾਲਾ ਹਲਕੇ ਦੇ ਵੀ ਤਕਰੀਬਨ 110 ਪਿੰਡ ਜਿਹੜੇ ਨੇ ਔਰ ਸਾਡੇ ਸ਼ਹਿਰ ਦੀਆਂ ਦੋ ਤਿੰਨ ਵਾਰਡਾਂ ਜਿਹੜੀਆਂ ਨੇ, ਉਹ ਇਸ ਹੜ੍ਹ ਦੇ ਨਾਲ ਬੜੀਆਂ ਪ੍ਰਭਾਵਿਤ ਹੋਈਆਂ ਨੇ। ਉਹਨਾਂ ਨੇ ਕਾਫੀ ਸਾਰਾ ਨੁਕਸਾਨ ਕੀਤਾ ਔਰ ਹੁਣ ਜਿਹੜਾ ਪਾਣੀ ਆ ਉਹ ਤਾਂ ਤਕਰੀਬਨ ਉਤਰ ਗਿਆ, ਪਰ ਉਹ ਪਾਣੀ ਉਤਰਨ ਤੋਂ ਬਾਅਦ ਜਿਹੜਾ ਹੁਣ ਮਾਹੌਲ ਦੇ ਵਿੱਚ, ਜਿਹੜਾ ਮੌਸਮ ਦੇ ਵਿੱਚ ਤਬਦੀਲੀ ਆਈ ਹੈ, ਉਹਦੇ ਕਾਰਨ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਫੈਲਣ ਦਾ ਖਦਸ਼ਾ ਜਿਹੜਾ ਬਣਿਆ ਹੋਇਆ। ਔਰ ਉਸੇ ਤਹਿਤ ਹੀ ਪ੍ਰਧਾਨ ਸਾਹਿਬ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਜਿੱਥੇ ਉਹਨਾਂ ਨੇ ਪਸ਼ੂਆਂ ਦੇ ਚਾਰੇ ਵਾਸਤੇ ਪ੍ਰਬੰਧ ਕੀਤਾ, ਲੋਕਾਂ ਦੇ ਘਰਾਂ 'ਚ ਖਾਣ ਵਾਸਤੇ ਵਸਤਾਂ ਭੇਜਣ ਦਾ ਪ੍ਰਬੰਧ ਕੀਤਾ, ਉੱਥੇ ਨਾਲ ਦੀ ਨਾਲ ਹੀ ਇਹ ਵੀ ਐਲਾਨ ਕੀਤਾ ਸੀਗਾ ਕਿ ਅਸੀਂ 500 ਫੋਗਿੰਗ ਮਸ਼ੀਨਾਂ ਜਿਹੜੀਆਂ ਨੇ ਉਹਨਾਂ ਦਾ ਵੀ ਪ੍ਰਬੰਧ ਕੀਤਾ ਔਰ ਉਹਨਾਂ 500 ਫੋਗਿੰਗ ਮਸ਼ੀਨਾਂ ਜਿਹੜੀਆਂ ਸਾਰੇ ਪੰਜਾਬ ਵਾਸਤੇ ਭੇਜੀਆਂ ਨੇ, ਉਹਦੇ ਵਿੱਚੋਂ ਸਾਨੂੰ ਵੀ 6-7 ਮਸ਼ੀਨਾਂ ਜਿਹੜੀਆਂ ਨੇ ਸਾਡੇ ਕੋਲੇ ਵੀ ਆਈਆਂ ਔਰ ਅਸੀਂ ਸਰਦਾਰ ਜੋਧ ਸਿੰਘ ਸਮਰਾ ਦੀ ਅਗਵਾਈ ਦੇ ਵਿੱਚ ਇੱਥੇ ਅਜਨਾਲੇ ਦੀ ਸਾਡੀ ਯੂਥ ਅਕਾਲੀ ਦਲ ਦੀ ਟੀਮ ਜਿਹੜੀ ਆ, ਸਾਡੇ ਸ਼ਹਿਰੀ ਪ੍ਰਧਾਨ ਸਰਦਾਰ ਅਮੋਲਕ ਸਿੰਘ ਚਾਵਲਾ ਤੇ ਉਹਨਾਂ ਦੇ ਸਾਥੀਆਂ ਵੱਲੋਂ ਅੱਜ ਇਸ ਸ਼ਹਿਰ ਦੇ ਵਿੱਚ ਜਿਹੜੀ ਆ ਉਹ ਜਿਹੜੀਆਂ ਸਾਡੀਆਂ ਵਾਰਡਾਂ ਹੜ੍ਹ ਪ੍ਰਭਾਵਿਤ ਨੇ, ਉਹਨਾਂ ਏਰੀਆ ਦੇ ਵਿੱਚ ਜਿਹੜੀ ਆ ਫੋਗਿੰਗ ਸ਼ੁਰੂ ਕਰਾਈ ਗਈ ਆ ਔਰ ਜਿੱਥੇ ਜਿੱਥੇ ਵੀ ਇਹਦੀ ਜ਼ਰੂਰਤ ਪੈ ਗਈ, ਅਸੀਂ ਆਪਣਾ ਫਰਜ਼ ਸਮਝਦੇ ਹੋਏ, ਕਿਉਂਕਿ ਪਹਿਲੇ ਨੰਬਰ ਦੇ ਉੱਤੇ ਤਾਂ ਡਿਊਟੀ ਸਰਕਾਰਾਂ ਦੀ ਬਣਦੀ ਹੈ, ਜਿੱਥੇ ਅਸੀਂ ਇਹ ਸਮਝਦੇ ਹਾਂ ਕਿ ਸਰਕਾਰਾਂ ਵਾਸਤੇ ਕੰਮ ਕਰਨੇ ਬਹੁਤ ਵੱਡੇ ਇਹ ਟਾਰਗੇਟ ਨੇ, ਇਹਨਾਂ ਨੂੰ ਅਚੀਵ ਕਰਨਾ ਸਰਕਾਰਾਂ ਵਾਸਤੇ ਜਿੱਥੇ ਕੁਝ ਔਖਾ ਹੈ, ਉੱਥੇ ਨਾਲ ਦੀ ਨਾਲ ਹੀ ਜਦੋਂ ਸਰਕਾਰੀ ਕਰਮਚਾਰੀ ਕੰਮ ਕਰਦੇ ਨੇ ਜਾਂ ਸਰਕਾਰ ਲੈਵਲ ਤੇ ਜਦੋਂ ਕੰਮ ਕਰਦੇ, ਉਹਨਾਂ ਦੀਆਂ ਕਈ ਮੁਸ਼ਕਲਾਂ ਵੀ ਹੁੰਦੀਆਂ ਨੇ, ਕਈ ਪਰੇਸ਼ਾਨੀਆਂ ਵੀ ਹੁੰਦੀਆਂ ਨੇ, ਕਈ ਉਹਨਾਂ ਦੀਆਂ ਬੰਦਸ਼ਾਂ ਵੀ ਹੁੰਦੀਆਂ, ਪਰ ਸੇਵਾਦਾਰਾਂ ਵਾਸਤੇ ਕੋਈ ਬੰਦਸ਼ ਨਹੀਂ ਹੋਈ। ਇਸ ਕਰਕੇ ਅਸੀਂ ਇਸ ਵੇਲੇ ਰਾਜਨੀਤਿਕ ਲਾਭ ਤੋਂ ਉੱਪਰ ਉੱਠ ਕੇ ਸਮਾਜ ਦੀ ਸੇਵਾ ਨੂੰ ਮੁੱਖ ਰੱਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੇ ਦਿੱਤੇ ਆਦੇਸ਼ ਦੇ ਮੁਤਾਬਕ ਅੱਜ ਇਹ ਫੋਗਿੰਗ ਜਿਹੜੀ ਆ ਉਹਨੂੰ ਸ਼ੁਰੂ ਕਰਵਾਈ ਆ ਔਰ ਬਾਕੀ ਸਾਰੇ ਏਰੀਏ ਦੇ ਵਿੱਚ ਵੀ ਇਹ ਚੱਲਦੀ ਰਹੇ।
ਹਾਂ, ਤੇ ਤੁਹਾਡੀ ਡੈਜਿਗਨੇਸ਼ਨ ਕੀ ਹੈਗੀ, ਬੋਲੋ ਜਰਾ।
ਸਰ, ਮੇਰਾ ਨਾਮ ਅਮੋਲਕ ਸਿੰਘ, ਮੈਂ ਯੂਥ ਅਕਾਲੀ ਦਲ ਪ੍ਰਧਾਨ ਅਜਨਾਲਾ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਅਜਨਾਲੇ 6-7 ਮਸ਼ੀਨਾਂ ਭੇਜੀਆਂ ਗਈਆਂ। ਮੇਨ ਮਕਸਦ ਇਹ ਹੈ, ਹੜ੍ਹਾਂ 'ਚ ਆਏ ਜਿਹੜਾ ਮੱਛਰ ਬਿਮਾਰੀਆਂ ਫੈਲੀਆਂ ਵਾ, ਉਹਨਾਂ ਵਾਸਤੇ ਫੋਗਿੰਗ ਮਸ਼ੀਨਾਂ ਸਪਰੇਅ ਕਰਨ ਵਾਸਤੇ।
ਕਿੰਨਾ ਕੁ ਫਾਇਦਾ ਹੋਊਗਾ ਲੋਕਾਂ ਨੂੰ?
ਬਹੁਤ ਫਾਇਦਾ ਹੋਊਗਾ ਸਰ ਇਹਦਾ। ਬਹੁਤ ਜ਼ਿਆਦਾ ਮੱਛਰ ਬਾਜ਼ਾਰ 'ਚ, ਜਦੋਂ ਰਾਤੀ ਲਾਈਟਾਂ ਚੱਲਦੀਆਂ ਬਾਜ਼ਾਰੋਂ ਲੰਘਿਆ ਨਹੀਂ ਜਾਂਦਾ। ਪਰਸੋਂ ਵੀ ਕੀਤੀ ਸੀ ਸਪਰੇਅ, ਉਹਦੇ ਨਾਲ ਵੀ ਬਹੁਤ ਫਰਕ ਪਿਆ। ਅੱਜ ਫੇਰ 6-7 ਮਸ਼ੀਨਾਂ ਆਈਆਂ ਵਾ, ਹੋਰ ਫਰਕ ਪਊਗਾ ਪਹਿਲਾਂ ਨਾਲੋਂ।
ਭਾਜੀ, ਤੁਹਾਡਾ ਨਾਂ ਕੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ, ਪਿੰਡ ਮੁਕਾਮ।
ਹਾਂ, ਕੀ ਕਹਿਣਾ ਚਾਹੁੰਦੇ ਜੀ?
ਮੈਂ ਨਾਲ ਜਿਵੇਂ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ 27 ਤਰੀਕ ਨੂੰ ਚਾਰਾ ਵੰਡ ਕੇ ਗਏ, ਨਾਲ ਫੋਗਿੰਗ ਮਸ਼ੀਨਾਂ ਦੇ ਕੇ ਗਏ ਸੀ ਨਾਲੇ ਹਲਕੇ ਵਾਸਤੇ, ਜੋ ਕਿ ਅੱਜ ਕੱਲ੍ਹ ਜਿੱਥੇ ਪਾਣੀ ਆਇਆ ਤੇ ਮਲੇਰੀਏ ਦੀ ਸ਼ਿਕਾਇਤ ਜ਼ਿਆਦਾ ਆਉਣ ਲੱਗ ਪਈ ਹੈ। ਇਹ ਕਰਕੇ ਨਾਲੇ ਸ਼ਹਿਰ ਵਿੱਚ ਸਾਰੇ 'ਚ ਫੋਗਿੰਗ ਕੀਤੀ ਜਾ ਰਹੀ ਹੈ ਸਰਦਾਰ ਜੋਧ ਸਿੰਘ ਸਮਰਾ ਜੀ ਦੇ ਹੁਕਮਾਂ ਅਨੁਸਾਰ। ਜੋ ਵੀ ਤੇਲ ਦਾ ਖਰਚਾ ਤੇ ਦਵਾਈ ਦਾ ਖਰਚਾ ਸਮਰਾ ਸਾਹਿਬ ਜੀ ਖੁਦ ਕਰ ਰਹੇ ਨੇ। ਇਸ ਨਾਲ ਸ਼ਹਿਰ ਦੇ ਲੋਕਾਂ ਨੂੰ ਬਹੁਤ ਹੀ ਰਾਹਤ ਮਿਲਦੀ ਹੈ।
ਕੀ ਫਾਇਦਾ ਹੋਏਗਾ ਜੀ ਲੋਕਾਂ ਨੂੰ, ਕੀ ਫਾਇਦਾ ਹੋਏਗਾ?
ਲੋਕਾਂ ਨੂੰ ਇਹ ਬਿਮਾਰੀ ਤੋਂ ਰਾਹਤ ਮਿਲੇਗੀ, ਜਿਵੇਂ ਕਿ ਮੱਛਰ ਦੇ ਕਾਰਨ ਜ਼ਿਆਦਾਤਰ ਬਿਮਾਰੀ ਫੈਲਦੀ ਹੈ। ਰਾਤ ਨੂੰ ਜਿਵੇਂ ਬਹੁਤ ਮੱਛਰ, ਅੱਜ ਕੱਲ੍ਹ ਲਾਈਟਾਂ ਦੇ ਸਾਹਮਣੇ ਥੱਲੇ ਬਹੁਤ ਮੱਛਰ ਫੈਲਦਾ, ਤੇ ਦਿਨ ਨੂੰ ਵੇਖੀਏ ਤੇ ਸਾਰਾ ਮੱਛਰ ਜਿਹੜਾ ਥੱਲੇ ਮਰ ਕੇ ਡਿੱਗਾ ਹੁੰਦਾ। ਅਸੀਂ ਪਰਸੋਂ ਵੀ ਇੱਥੇ ਫੋਗਿੰਗ ਮਸ਼ੀਨਾਂ ਦਾ ਸਪਰੇਅ ਕਰਕੇ ਗਏ ਸੀ, ਜਿਵੇਂ ਰਾਮਲੀਲਾ ਗਰਾਊਂਡ ਦੇ ਵਿੱਚ ਕਰਕੇ ਗਏ, ਸੱਕੀ ਵਾਲੀ ਗਰਾਊਂਡ 'ਚ ਕਰਕੇ ਗਏ।
ਕਿੰਨੇ ਚ ਪੈਂਦੀ ਹੈ ਕਿ ਫੋਗਿੰਗ ਮਸ਼ੀਨ ਕਿੰਨੇ ਚ ਪੈਂਦੀ ਹੈ?
ਇਹ 25,000 ਰੁਪਏ ਪ੍ਰਾਈਜ਼ ਹੈਗਾ।
ਅੱਛਾ, ਤੇ ਕਿੰਨੇ ਚ ਦਵਾਈ ਪੈਂਦੀ ਹੈ ਇਹਦੇ ਚ?
ਹਾਂਜੀ। ਇਹ 'ਚ 2800 ਰੁਪਏ ਲੀਟਰ ਵਾਲੀ ਦਵਾਈ ਪੈਂਦੀ ਹੈ ਜੀ।
ਤੇ 1 ਲੀਟਰ ਨਾਲ ਕਿੰਨਾ ਸਪਰੇਅ ਹੋ ਜਾਂਦੀ ਹੈ?
1 ਲੀਟਰ ਨੂੰ ਇਹ ਇੱਕ ਟੈਂਕੀ ਦੇ ਵਿੱਚ 20 ml ਦਵਾਈ ਪੈਂਦੀ ਹੈ ਜੀ।
ਅੱਛਾ, ਤੇ ਡੀਜ਼ਲ ਡੂਜ਼ਲ ਵੀ ਲੱਗਦਾ ਵੀ ਨਾਲ?
ਹਾਂਜੀ। ਹਾਂਜੀ, ਨਾਲ ਡੀਜ਼ਲ ਚੱਲਦਾ ਜੀ।
ਕਿੰਨਾ ਖਰਚਾ ਆ ਜਾਂਦਾ ਫਿਰ?
ਰੋਜ਼ ਦਾ 5-7 ਹਜ਼ਾਰ ਦਾ ਖਰਚਾ ਹੈਗਾ ਜੀ।
ਵਧੀਆ ਉਪਰਾਲਾ ਹੈ ਜੀ, ਸਮੇਂ ਦੀ ਜਿਹੜੀ ਮੰਗ ਹੈ, ਕਿਉਂਕਿ ਕਾਫੀ ਹੱਦ ਤੱਕ ਜਿਹੜਾ ਵਾ ਉਹ ਮੱਛਰ ਤੇ ਇੰਨਾ ਜ਼ਿਆਦਾ ਹੋਇਆ ਪਿਆ ਸ਼ਹਿਰ ਦੇ ਵਿੱਚ ਔਰ ਇਹਦੀ ਡਿਮਾਂਡ ਅਸੀਂ ਕਾਫੀ ਦੇਰ ਤੋਂ ਕਰ ਰਹੇ ਸੀ। ਜਿਹੜਾ ਲੋਕਲ ਜਿਹੜੀ ਸਾਡੀ ਕਮੇਟੀ, ਅਸੀਂ ਉਹਨੂੰ ਵੀ ਕਈ ਵਾਰੀ ਬੇਨਤੀ ਕੀਤੀ ਸੀ ਕਿ ਸ਼ਹਿਰ ਦੇ ਵਿੱਚ ਵੀ ਇੱਕ ਵਾਰੀ ਫੋਗਿੰਗ ਜ਼ਰੂਰ ਹੋਣੀ ਚਾਹੀਦੀ ਆ, ਕਿਉਂਕਿ ਮੱਛਰ ਬਹੁਤ ਜ਼ਿਆਦਾ ਹੈ। ਸ਼ਾਮ ਨੂੰ ਸਟਰੀਟ ਲਾਈਟਾਂ ਭਰੀਆਂ ਹੁੰਦੀਆਂ, ਘਰਾਂ ਦੇ ਵਿੱਚ ਅੰਦਰ ਤੱਕ ਜਿਹੜਾ ਵਾ ਉਹ ਮੱਛਰ ਜਾ ਰਿਹਾ ਵਾ। ਤੇ ਬੜਾ ਵਧੀਆ ਸ਼੍ਰੋਮਣੀ ਅਕਾਲੀ ਦਲ ਦਾ ਉਪਰਾਲਾ ਹੈ, ਕਿਉਂਕਿ ਚੰਗੇ ਲੈਵਲ ਦੇ ਉੱਤੇ ਕਰਵਾ ਰਹੇ ਨੇ ਫੋਗਿੰਗ ਮਸ਼ੀਨਾਂ ਕਾਫੀ ਕੁਆਂਟੀਟੀ 'ਚ ਭੇਜ ਕੇ, ਤਾਂ ਕਿ ਮਤਲਬ ਕਿ ਜਿਹੜਾ ਮੱਛਰ ਆ ਉਹ ਘਰਾਂ ਦੇ ਵਿੱਚ ਜਾ ਕੇ ਕੋਈ ਵੀ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਡੇਂਗੂ ਦੀ ਜਾਂ ਹੋਰ ਅਣਸੁਖਾਵੀਂ ਜਿਹੜੀ ਆ ਬਿਮਾਰੀ ਜਿਹੜੀ ਉਹ ਨਾ ਆ ਸਕੇ, ਔਰ ਬੜਾ ਵਧੀਆ ਉਪਰਾਲਾ ਕਰਾ ਰਹੇ।